ਰਜਿੰਦਰ ਸਿੰਘ ਕੋਟਮੈਚ, ਜਨਰਲ ਸਕੱਤਰ ਪੰਜਾਬ, ਬੀਕੇਯੂ ਰਾਜੇਵਾਲ। ਇਹ ਜੀ ਅ, ਜਿਹੜੇ ਤੇਰਾਂ ਫਰਵਰੀ ਨੂੰ ਕਿਸਾਨ ਹਰ- ਅ, ਦਿੱਲੀ ਨੂੰ ਜਾ ਰਹੇ ਸੀ, ਉਹ ਜਦੋਂ ਸ਼ੰਭੂ ਬਾਰਡਰ ਤੇ, ਹਰਿਆਣੇ ਦੇ ਬਾਰਡਰ ਤੇ ਪਹੁੰਚੇ, ਉਦੋਂ ਹਰਿਆਣਾ ਸਰਕਾਰ ਨੇ ਉੱਥੇ ਰੋਕਾਂ ਲਾ ਕੇ, ਸੱਤ ਲੇਅਰ ਦੀਆਂ ਬੈਰੀਕੇਡ ਲਾ ਕੇ ਅ, ਉੱਥੇ ਕਿਸਾਨਾਂ ਨੂੰ ਰੋਕਿਆ, ਅ, ਜਿਹਦੇ ਵਿੱਚ ਅਸੀਂ ਸਮਝਦੇ ਵੀ ਦੇਖੋ, ਹਰਿਆਣਾ ਸਰਕਾਰ ਦਾ ਕੋਈ ਰੋਲ ਹੀ ਨਹੀਂ ਹੈ। ਕਿਸਾਨ ਪੀਸਫੁਲੀ ਜਿਵੇਂ ਇੱਧਰ ਬਾਰਡਰਾਂ ਤੋਂ ਲੈ ਕੇ ਅੰਮ੍ਰਿਤਸਰ, ਇੱਧਰ ਅ, ਫਰੀਦਕੋਟ, ਫਾਜ਼ਿਲਕਾ ਤੋਂ ਸ- ਅ, ਟਰਾਲੀਆਂ ਦੇ ਵਿੱਚ ਸ਼ਾਂਤਮਈ ਢੰਗ ਨਾਲ ਸਾਰਾ ਪੰਜਾਬ ਉਹਨਾਂ ਨੇ ਕਵਰ ਕਰਿਆ। ਇਸੇ ਤਰ੍ਹਾਂ ਉਹਨਾਂ ਨੇ ਹਰਿਆਣੇ ਦੇ ਵਿੱਚ ਹੀ ਲੰਘ ਕੇ ਦਿੱਲੀ ਜਾਣਾ ਸੀਗਾ, ਉੱਥੇ ਪ੍ਰੋਟੈਸਟ ਕਰਨਾ ਸੀਗਾ। ਉਹ ਕਿਸਾਨਾਂ ਦੀ ਰਾਜਧਾਨੀ ਹੈ, ਕਿਸਾਨ ਇੱਥੋਂ ਦੇ ਸਿਟੀਜ਼ਨ ਨੇ, ਪਰ ਪਤਾ ਨਹੀਂ ਕੀ ਹੋਇਆ, ਜਿਹੜੀ ਖੱਟਰ ਸਰਕਾਰ ਆ, ਉਹਨਾਂ ਨੇ ਰੋਕਾਂ ਲਾ ਕੇ ਉੱਥੇ ਕਿਸਾਨਾਂ ਨੂੰ ਰੋਕਿਆ। ਉਹਨਾਂ ਤੇ ਪੰਜਾਬ ਦੇ ਵਿੱਚ ਹੋਣ ਦੇ ਬਾਵਜੂਦ, ਕਿਉਂਕਿ ਉੱਧਰ ਤਾਂ ਜਾਣ ਨਹੀਂ ਦਿੱਤਾ ਹਰਿਆਣੇ 'ਚ, ਪਰ ਉੱਥੇ ਵੀ ਉਹਨਾਂ ਨੇ ਅ, ਅੱਥਰੂ ਗੈਸ ਦੇ ਗੋਲੇ ਵਰ੍ਹਾ ਕੇ, ਲਾਠੀ ਚਾਰਜ ਕਰਕੇ, ਫਾਇਰਿੰਗ ਕਰਕੇ ਸੈਂਕੜੇ ਕਿਸਾਨ ਨੇ ਜਿਹੜੇ ਉਹ ਫੱਟੜ ਕਰਤੇ। ਕਈ ਕਿਸਾਨ ਉੱਥੇ ਸ਼ਹੀਦ ਵੀ ਹੋ ਗਏ ਨੇ। ਤੇ ਪਿਛਲੇ ਦਿਨਾਂ ਦੇ ਵਿੱਚ ਆਪਾਂ ਨੂੰ ਪਤਾ ਹੀ ਹੈ ਵੀ ਇੱਕ ਨੌਜਵਾਨ ਵੀਹ ਇੱਕੀ ਸਾਲ ਦਾ, ਉਹ ਅ, ਉੱਥੇ ਪੁਲਿਸ ਦੀ ਗੋਲੀ ਨਾਲ ਉਹਦੀ ਮੌਤ ਹੋ ਗਈ ਹੈ। ਤੋ ਉਹਦੇ ਰੋਸ ਵਜੋਂ ਐਸਕੇਐਮ ਆ ਜਿਹੜਾ, ਉਹਨੇ ਪਹਿਲਾਂ ਤਾਂ ਤੇਰਾਂ ਤਰੀਕ ਨੂੰ ਜਦੋਂ ਦਿੱਲੀ ਜਾਣ ਲੱਗੇ ਨੇ, ਉੱਥੇ ਰੋਕੇ ਨੇ, ਉਹ ਤਾਂ ਜਿਹੜੇ ਉੱਥੇ ਵਿਹਾਰ ਕਰਿਆ ਹਰਿਆਣਾ ਸਰਕਾਰ ਨੇ, ਉਹਦੇ ਰੋਸ ਵਜੋਂ ਚੌਦਾਂ ਫਰਵਰੀ ਨੂੰ ਐਮਰਜੈਂਸੀ ਮੀਟਿੰਗ ਸੱਦੀ। ਉਹਦੇ ਵਿੱਚ ਫੈਸਲਾ ਲਿਆ ਕਿ ਪੰਦਰਾਂ ਤਰੀਕ ਨੂੰ ਜਿਹੜੇ ਟੋਲ ਨੇ ਸਾਰੇ ਪੰਜਾਬ ਦੇ, ਉਹ ਗਿਆਰਾਂ ਵਜੇ ਤੋਂ ਦੋ ਵਜੇ ਤੱਕ ਉਹ ਫ੍ਰੀ ਕੀਤੇ। ਇਸੇ ਤਰ੍ਹਾਂ ਫੇਰ ਮੀਟਿੰਗ ਕਰਕੇ ਫੇਰ ਫੈਸਲਾ ਲਿਆ, ਫੇਰ ਵੀਹ, ਇੱਕੀ ਤੇ ਬਾਈ ਤਰੀਕ ਨੂੰ ਸਾਰੇ ਪੰਜਾਬ ਦੇ ਟੋਲ ਉਹ ਫ੍ਰੀ ਕੀਤੇ ਤੇ ਜਿਹੜੇ ਬੀਜੇਪੀ ਦੇ ਆਗੂ ਸੀਗੇ, ਉਹਨਾਂ ਦੇ ਘਰਾਂ ਮੂਹਰੇ ਧਰਨੇ ਦਿੱਤੇ। ਤੇ ਉਸੇ ਤਰ੍ਹਾਂ ਕੱਲ੍ਹ ਫੇਰ ਜਿਹੜੀ ਐਸਕੇਐਮ ਦੀ ਆਲ ਇੰਡੀਆ ਦੀ ਮੀਟਿੰਗ ਹੋਈ ਆ, ਉੱਥੇ ਬਾਹਰਲੀਆਂ ਸਟੇਟਾਂ ਦੇ ਆਗੂ ਵੀ ਪਹੁੰਚੇ। ਉੱਥੇ ਫੈਸਲਾ ਹੋਇਆ ਕਿ ਅੱਜ ਤੇਈ ਫਰਵਰੀ ਨੂੰ ਸਾਰੇ ਪੰਜਾਬ ਦੇ ਵਿੱਚ ਤਹਿਸੀਲ ਪੱਧਰ ਤੇ ਇਸੇ ਤਰ੍ਹਾਂ ਜਿਹੜੇ ਅਮਿਤ ਸ਼ਾਹ, ਅ, ਜਿਹੜਾ ਹਰਿਆਣਾ ਦਾ ਮੁੱਖ ਮੰਤਰੀ ਖੱਟੜ ਤੇ ਹਰਿਆਣਾ ਦਾ ਜਿਹੜਾ ਗ੍ਰਹਿ ਮੰਤਰੀ ਆ ਅਨਿਲ ਵਿਜ, ਇਹਨਾਂ ਦੇ ਪੁਤਲੇ ਸਾੜੇ ਨੇ- ਸਾੜ ਰਹੇ ਆ ਸਾਰੇ ਪੰਜਾਬ ਦੇ ਵਿੱਚ ਉਹਦੇ ਰੋਸ ਵਜੋਂ। ਤੇ ਇਸੇ ਤਰ੍ਹਾਂ ਅ, ਜਿਹੜਾ ਛੱਬੀ ਫਰਵਰੀ ਨੂੰ ਅ, ਸਾਰੇ ਅ, ਸੜਕਾਂ ਤੇ, ਜਿਹੜੀ ਮੇਨ ਸੜਕਾਂ ਨੇ, ਉਹ 'ਤੇ ਜਿਹੜੇ ਟਰੈਕਟਰ ਨੇ ਉਹ ਝੰਡੇ ਲਾ ਕੇ, ਬੈਨਰ ਲਾ ਕੇ, ਉਹ ਦਿੱਲੀ ਵੱਲ ਨੂੰ ਮੂੰਹ ਕਰਕੇ ਉਹ ਖੜ੍ਹਾਏ ਜਾਣਗੇ ਅ, ਸਾਈਡਾਂ ਤੇ, ਟ੍ਰੈਫਿਕ ਨੂੰ ਕੋਈ ਅ, ਵਿਘਨ ਨਹੀਂ ਪਾਇਆ ਜਾਊਗਾ। ਇਸੇ ਤਰ੍ਹਾਂ ਫਿਰ ਚੌਦਾਂ ਮਾਰਚ ਨੂੰ ਦਿੱਲੀ ਦੇ ਜਿਹੜਾ ਰਾਮਲੀਲਾ ਮੈਦਾਨ ਆ, ਉਹਦੇ ਵਿੱਚ ਇੱਕ ਬਹੁਤ ਵੱਡੀ ਮਹਾਪੰਚਾਇਤ ਕਰੀ ਜਾਊਗੀ ਸਾਰੇ ਭਾਰਤ ਵੱਲੋਂ। ਤੇ ਇਹ ਐਸਕੇਐਮ ਦੇ ਪ੍ਰੋਗਰਾਮ ਨੇ ਤੇ ਜਿਹੜਾ ਅਗਲਾ ਪ੍ਰੋਗਰਾਮ ਹੋਊਗਾ, ਉਹ ਫਿਰ ਇਸੇ ਤਰ੍ਹਾਂ ਫਿਰ ਉਹ ਲਾਗੂ ਕਰਾਂਗੇ। ਜਿਹੜੇ ਜਿਹੜੇ ਉਹ ਦਿੱਲੀ ਨੂੰ ਤੇਰਾਂ ਫਰਵਰੀ ਨੂੰ ਗਏ ਨੇ ਲੀਡਰ, ਉਹ ਅ, ਅ, ਚਲੋ ਮਤਭੇਦ ਹੁੰਦੇ ਨੇ ਕੁਛ, ਜਿਵੇਂ ਦਿੱਲੀ ਮੋਰਚਾ ਫਤਿਹ ਕਰਨ ਤੋਂ ਬਾਅਦ ਆ ਕੇ ਕੁਛ ਮਤ ਮਤਭੇਦ ਪੈਦਾ ਹੋ ਗਏ ਸੀ। ਉਸ ਤੋਂ ਬਾਅਦ ਫਿਰ ਐਸਕੇਐਮ ਨੇ ਕਮੇਟੀਆਂ ਬਣਾਈਆਂ, ਜਿਹਦੇ ਵਿੱਚ ਇੱਕ ਕਮੇਟੀ ਨੇ ਰਾਜੇਵਾਲ ਦੇ ਨਾਲ ਜਿਹੜੀਆਂ ਪੰਜ ਜਥੇਬੰਦੀਆਂ ਸੀਗੀਆਂ ਉਹਨਾਂ ਨਾਲ ਗੱਲਬਾਤ ਕਰੀ, ਇੱਕ ਨੇ ਉਗਰਾਹਾਂ ਨਾਲ ਗੱਲਬਾਤ ਕਰੀ, ਇੱਕ ਕਮੇਟੀ ਨੇ ਅ, ਡੱਲੇਵਾਲ ਤੇ ਪੰਨੂ ਪੰਧੇਰ ਨਾਲ ਇਹਨਾਂ ਨਾਲ ਗੱਲ ਕਰੀ। ਤੇ ਉਹਦੇ ਵਿੱਚ ਬਾਕੀ ਜਿਹੜੇ ਸੀਗੇ ਉਹ ਤਾਂ ਸਾਰੇ ਸਹਿਮਤ ਹੋ ਗਏ, ਉਗਰਾਹਾਂ ਵੀ ਸਹਿਮਤ ਹੋ ਗਿਆ ਵੀ ਮੈਂ ਤੁਹਾਡੇ ਨਾਲ ਆ, ਤੇ ਰਾਜੇਵਾਲ ਵੀ ਉਸ ਐਸਕੇਐਮ ਦੇ ਵਿੱਚ ਸ਼ਾਮਲ ਹੋ ਗਏ। ਤੇ ਅ, ਪਰ ਜਿਹੜਾ ਡੱਲੇਵਾਲ ਤੇ ਪੰਨੂ ਪੰਧੇਰ, ਇਹ ਕਹਿੰਦੇ ਵੀ ਸਾਡਾ ਜਿਹੜਾ ਮੋਰਚਾ ਅਸੀਂ ਅ, ਕਿਸਾਨ ਮੋਰਚਾ ਗੈਰ ਰਾਜਨੀਤਿਕ ਆ, ਵੀ ਅਸੀਂ ਅਲੱਗ ਰਹਿ ਕੇ ਕਰਨਾ ਕੰਮ, ਅਸੀਂ ਤੁਹਾਡੇ ਨਾਲ ਨਹੀਂ ਕਰਨਾ ਜਾਣਾ। ਤੇ ਉਸੇ ਤਰ੍ਹਾਂ ਉਹਨਾਂ ਨੇ ਕਾਲ ਦਿੱਤੀ ਤੇਰਾਂ ਫਰਵਰੀ ਨੂੰ ਉਹ ਅ, ਵੀ ਦਿੱਲੀ ਚਲੋ। ਦਿੱਲੀ ਨੂੰ ਗਏ ਤਾਂ ਉੱਥੇ ਹਰਿਆਣਾ ਸਰਕਾਰ ਨੇ ਰੋਕਾਂ ਲਾਈਆਂ, ਰੋਕ ਲਈ। ਤੇ ਉਹਦੇ ਵਿੱਚ ਹੁਣ ਜਿਹੜਾ ਐਸਕੇਐਮ ਆ, ਇਹਨੇ ਛੇ ਮੈਂਬਰੀ ਕਮੇਟੀ ਬਣਾਈ ਆ ਕੱਲ੍ਹ ਦੀ ਮੀਟਿੰਗ ਦੇ ਵਿੱਚ, ਜਿਹੜੀ ਜਿਹੜੀਆਂ ਇਹ ਜਥੇਬੰਦੀਆਂ ਨੇ, ਚਾਹੇ ਕੋਈ ਵੀ ਹੈ, ਆਲ ਇੰਡੀਆ ਦੀਆਂ ਕਿਸਾਨ ਜਥੇਬੰਦੀਆਂ ਨੇ, ਤੇ ਉਹਨਾਂ ਦੇ ਨਾਲ ਤਾਲਮੇਲ ਕਰਨ ਦਾ ਉਹਨਾਂ ਨੂੰ ਅ, ਛੇ ਮੈਂਬਰੀ ਕਮੇਟੀ ਬਣਾ ਕੇ ਉਹਨਾਂ ਨੂੰ ਇਹ ਕਾ- ਕਾਰਜਕ੍ਰਮ ਜਿਹੜਾ ਸੌਂਪਿਆ। ਤੇ ਉਹ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸਾਰੀਆਂ ਜਥੇਬੰਦੀਆਂ ਨੇ, ਕਿਸਾਨ ਮਜ਼ਦੂਰ ਜਥੇਬੰਦੀਆਂ ਨਾਲ ਤਾਲਮੇਲ ਕਰਕੇ ਤੇ ਇਹ ਸਾਰਿਆਂ ਨੂੰ ਇਕੱਠੇ ਕਰਨਗੇ।